ਬੀਤੇ ਦਿਨ ਮੀਡੀਆ ਦੇ ਵਿੱਚ ਇੱਕ ਖਬਰ ਫਲੈਸ਼ ਹੁੰਦੀ ਆ, ਦੁਪਹਿਰ ਨੂੰ ਖਬਰ ਫਲੈਸ਼ ਹੁੰਦੀ ਆ ਕਿ ਰੋਪੜ ਰੇਂਜ ਦੇ DIG Harcharan Singh Bhullar ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ CBI ਨੇ ਜਿਹੜਾ ਇੱਕ ਟਰੈਪ ਲਗਾ ਕੇ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਹਰ ਇੱਕ ਵਿਅਕਤੀ ਦੇ ਹੋਸ਼ ਉੱਡ ਜਾਂਦੇ ਨੇ ਕਿ ਇਹ ਕੋਈ ਐਡੇ ਵੱਡੇ ਰੈਂਕ ਦਾ ਵਿਅਕਤੀ ਵੀ ਇਸ ਤਰੀਕੇ ਰਿਸ਼ਵਤ ਲੈਂਦਾ ਕਿ ਉਸ ਨੂੰ ਜਿਹੜਾ ਕੋਈ ਪੰਜਾਬ ਦੀ ਵਿਜੀਲੈਂਸ ਨੇ ਗ੍ਰਿਫਤਾਰ ਨਹੀਂ ਕੀਤਾ, ਬਲਕਿ ਸੈਂਟਰ ਦੀ ਏਜੰਸੀ CBI ਨੇ ਜਿਹੜਾ ਟਰੈਪ ਲਗਾ ਕੇ ਕਿਸ ਤਰੀਕੇ ਜਿਹੜਾ ਗ੍ਰਿਫਤਾਰ ਕੀਤਾ। ਹਾਲਾਂਕਿ ਸਕ੍ਰੈਪ ਦੇ ਕਾਰੋਬਾਰੀ ਨੇ ਸ਼ਿਕਾਇਤ ਕੀਤੀ ਸੀ, ਉਸ ਦੇ ਕੋਲੋਂ ਦੱਸਿਆ ਜਾ ਰਿਹਾ ਉਸ ਨੇ ਕੁਝ ਮੀਡੀਆ ਅਦਾਰਿਆਂ ਦੇ ਨਾਲ ਇੰਟਰਵਿਊਜ਼ ਵੀ ਸਾਂਝੀਆਂ ਕੀਤੀਆਂ ਕਿ ਮੇਰੇ ਤੋਂ ਅੱਠ ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਸੀ ਤੇ ਜਿਸ ਦੇ ਵਿੱਚ ਉਸਨੇ CBI ਕੋਰਟ ਜਿਹੜਾ CBI ਨੂੰ ਜਿਹੜੀ ਸਾਰੀ ਇਹ ਕੰਪਲੇਂਟ ਕੀਤੀ ਤੇ ਉਸ ਤੋਂ ਬਾਅਦ ਟਰੈਪ ਲੱਗਿਆ, ਕਿਸ ਤਰੀਕੇ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਤੇ ਉਸ ਤੋਂ ਬਾਅਦ ਹਾਲਾਂਕਿ ਖਬਰ ਇਹ ਵੀ ਆ ਕਿ ਹਰਚਰਨ ਸਿੰਘ ਭੁੱਲਰ ਉਹਨਾਂ ਨੂੰ CBI ਦੇ ਦਫ਼ਤਰ ਦੇ ਵਿੱਚ ਲਿਆਂਦਾ ਗਿਆ ਤੇ ਅੱਜ ਜਿਹੜਾ ਤੜਕਸਾਰ DIG Ropar range Harcharan Singh Bhullar ਹੋਣਾਂ ਦਾ ਜਿਹੜਾ ਮੈਡੀਕਲ ਕੀਤਾ ਗਿਆ ਤੇ ਉਸ ਤੋਂ ਬਾਅਦ CBI ਦਫ਼ਤਰ ਲਿਆਂਦਾ ਗਿਆ। ਕੁਝ ਹੀ ਸਮੇਂ ਦੇ ਵਿੱਚ CBI ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ, ਪਰ ਜੋ DIG Harcharan Singh Bhullar ਹੋਣਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਉਸ ਨੂੰ ਸੁਣ ਕੇ ਹਰ ਕੋਈ ਵਿਅਕਤੀ ਜਿਹੜਾ ਹੈਰਾਨ ਰਹਿ ਜਾਵੇਗਾ, ਹੋਸ਼ ਉੱਡ ਜਾਣਗੇ ਕਿ ਕੋਈ ਇੰਨੀ ਜ਼ਿਆਦਾ ਕਿਸੇ ਦੀ ਆਮਦਨ ਹੋ ਸਕਦੀ ਆ ਕਿ ਕਿਸ ਤਰੀਕੇ ਇੰਨਾ ਪੈਸਾ ਆਇਆ, ਇੰਨਾ ਸਮਾਨ ਕਿੱਥੋਂ ਆਇਆ, ਸਾਰਾ ਕੁਝ ਜੋ CBI ਨੂੰ ਬਰਾਮਦ ਹੁੰਦਾ। ਲਗਭਗ ਪੰਜ ਕਰੋੜ ਰੁਪਏ ਦੀ ਜਿਹੜੀ ਨਕਦੀ ਆ ਹਰਚਰਨ ਸਿੰਘ ਭੁੱਲਰ ਜਿਹੜੇ ਰੋਪੜ ਰੇਂਜ ਦੇ DIG ਨੇ, ਉਹਨਾਂ ਦੇ ਘਰੋਂ ਨਕਦੀ ਆ ਜਿਹੜੀ ਉਹ ਬਰਾਮਦ ਕੀਤੀ ਗਈ। ਹਾਲਾਂਕਿ ਬੀਤੀ ਰਾਤ ਨੋਟਾਂ ਦੀ ਗਿਣਤੀ ਕਰਨ ਵਾਲੀਆਂ ਮਸ਼ੀਨਾਂ ਨੇ ਜਿਹੜੀਆਂ ਉਹ ਵੀ CBI ਅੰਦਰ ਲੈ ਕੇ ਗਈ ਸੀ ਉਹਨਾਂ ਦੇ ਘਰ, ਪਰ ਖਬਰ ਸੂਤਰਾਂ ਹਵਾਲੇ ਤੋਂ ਇਹ ਵੀ ਆ ਕਿ ਹਲੇ ਨੋਟਾਂ ਦੀ ਗਿਣਤੀ ਚੱਲ ਰਹੀ ਆ, ਜਾਣੀ ਕਿ ਜਿਹੜੀ ਨਕਦੀ ਆ ਪੰਜ ਕਰੋੜ ਤੋਂ ਉਸ ਦੀ ਕੀਮਤ ਦੇ ਵਿੱਚ ਜਿਹੜੀ ਉਸ ਦੀ ਗਿਣਤੀ ਦੇ ਵਿੱਚ ਵਾਧਾ ਵੀ ਹੋ ਸਕਦਾ। ਪੰਜਾਬ ਦੇ ਵਿੱਚ ਸਥਾਨਵਾਨ ਜਾਇਦਾਦਾਂ ਅਤੇ ਜਿਹੜੀਆਂ ਸੰਪਤੀਆਂ ਦੇ ਨਾਲ ਬਹੁਤ ਸਾਰੇ ਜਿਹੜੀਆਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਾਇਦਾਦਾਂ ਨੇ ਜਿਹੜੀਆਂ DIG Harcharan Singh Bhullar ਹੋਣਾਂ ਦੀਆਂ ਸੀਗੀਆਂ ਜਿਹੜੀਆਂ, ਉਸ ਦੇ ਵੀ ਬਹੁਤ ਸਾਰੇ ਜਿਹੜੇ ਡਾਕੂਮੈਂਟਸ ਨੇ ਉਹ ਜਿਹੜੇ CBI ਨੇ ਬਰਾਮਦ ਕੀਤੇ ਨੇ। ਨਾਲ ਦੀ ਨਾਲ ਦੋ ਲਗਜ਼ਰੀ ਗੱਡੀਆਂ ਮਰਸੀਡੀਜ਼ ਅਤੇ ਆਡੀ ਦੀਆਂ ਗੱਡੀਆਂ ਉਹ CBI ਨੇ ਬਰਾਮਦ ਕੀਤੀਆਂ ਨੇ। ਬਾਈ ਲਗਜ਼ਰੀ ਘੜੀਆਂ, ਦੇਖੋ ਕਿ ਬਹੁਤ ਵੱਡੀ ਮਾਤਰਾ ਹੁੰਦੀ ਹੈ ਕਿ ਇੱਕ ਵਿਅਕਤੀ ਦੀਆਂ ਬਾਈ ਲਗਜ਼ਰੀ ਘੜੀਆਂ ਹੁਣ ਉਹ ਬਰਾਮਦ ਕੀਤੀਆਂ ਨੇ। ਲੋਕਰਾਂ ਦੀਆਂ ਚਾਬੀਆਂ, ਚਾਲੀ ਲੀਟਰ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ ਨੇ, ਜਿਹੜੇ ਹਥਿਆਰ ਨੇ, ਇੱਕ ਜਿਹੜਾ ਇੱਕ ਡਬਲ ਬੈਰਲ ਗਨ ਹੈ, ਇੱਕ ਪਿਸਤੌਲ, ਇੱਕ ਰਿਵਾਲਵਰ, ਇੱਕ ਏਅਰ ਗਨ ਤੇ ਗੋਲਾ ਬਰੂਦ ਆ ਜਿਹੜਾ ਉਹ ਵੀ ਜਿਹੜਾ ਬਰਾਮਦ ਕੀਤਾ ਗਿਆ। ਦਰਅਸਲ ਮੰਡੀ ਗੋਬਿੰਦਗੜ੍ਹ ਦੇ ਨਾਲ ਸੰਬੰਧਿਤ ਇੱਕ ਸਕ੍ਰੈਪ ਦੇ ਕਾਰੋਬਾਰੀ ਨੇ ਸ਼ਿਕਾਇਤ ਕੀਤੀ ਸੀ, CBI ਨੂੰ ਕੰਪਲੇਂਟ ਕੀਤੀ ਸੀ ਕਿ ਮੇਰੇ ਕੋਲੋਂ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਜਿਸ ਤਰੀਕੇ ਉਸਨੇ ਕੁਝ ਨਿੱਜੀ ਉਸ ਕਾਰੋਬਾਰੀ ਨੇ ਨਿੱਜੀ ਮੀਡੀਆ ਅਦਾਰਿਆਂ ਦੇ ਨਾਲ ਇੰਟਰਵਿਊਜ਼ ਦੌਰਾਨ ਖੁਲਾਸੇ ਕੀਤੇ ਨੇ ਕਿ ਜਿਹੜਾ ਮੇਰੇ ਤੇ ਕੁਝ ਕੋਈ ਸਰਹੰਦ ਦੇ ਵਿੱਚ ਝੂਠਾ ਪਰਚਾ ਸੀ, ਉਸ ਕਾਰੋਬਾਰੀ ਦੇ ਕਹਿਣ ਅਨੁਸਾਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਮੇਰੇ ਤੇ ਝੂਠਾ ਪਰਚਾ ਸੀ, ਉਸ ਕਰਕੇ ਜਿਹੜਾ ਮੇਰੇ ਤੋਂ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਸੀ, ਪਰ ਉਸ ਦਾ ਕਹਿਣਾ ਹੈ ਕਿ ਮੈਂ ਰਿਸ਼ਵਤ ਦੇਣ ਦੀ ਬਜਾਏ ਸੀਬੀਆਈ ਨੂੰ ਕੰਪਲੇਂਟ ਕੀਤੀ। ਸੀਬੀਆਈ ਨੇ ਫਿਰ ਕਿਸ ਤਰੀਕੇ ਟਰੈਪ ਲਗਾਇਆ? ਹਾਲਾਂਕਿ ਅਧਿਕਾਰਿਕ ਤੌਰ ਤੇ ਸੀਬੀਆਈ ਦਾ ਅਫੀਸ਼ੀਅਲ ਬਿਆਨ ਆ ਜਿਹੜਾ ਉਹ ਹਲੇ ਸਾਹਮਣੇ ਨਹੀਂ ਆਇਆ, ਪਰ ਸੂਤਰਾਂ ਹਵਾਲੇ ਤੋਂ ਜਿਹੜੀ ਅਹਿਮ ਖਬਰ ਆ, ਕੋਈ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਅਟੈਚੀ ਭਰੇ ਹੋਏ ਨੇ, ਜਿਹੜਾ ਜਿਹੜੇ ਪੰਜ ਪੰਜ ਸੌ ਦੇ ਨੋਟਾਂ ਦੀਆਂ ਗੱਥੀਆਂ ਦੀਆਂ ਲਾਈਨਾਂ ਤੱਕ ਇਹਨੇ ਲਗਾ ਦਿੱਤੀਆਂ ਗਈਆਂ ਨੇ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਨਕਦੀ ਆ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਜਿਹੜਾ ਚੰਡੀਗੜ੍ਹ ਸਥਿਤ ਜਿਹੜਾ ਜਾਂ ਫਿਰ ਜੋ ਉੱਥੇ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਘਰ ਆ ਉੱਥੋਂ ਬਰਾਮਦ ਕੀਤੀ ਗਈ ਆ। ਸੀਬੀਆਈ ਨੇ ਰੇਡ ਮਾਰੀ, ਟਰੈਪ ਲਗਾਇਆ, ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਗ੍ਰਿਫਤਾਰ ਕੀਤਾ। ਬਹੁਤ ਵੱਡੇ ਸਵਾਲ ਉੱਠੇ ਸੀਗੇ ਕਿ ਕਿਸ ਤਰੀਕੇ ਕਿ ਰੋਪੜ ਰੇਂਜ ਦੇ DIG Harcharan Singh Bhullar ਬਹੁਤ ਨਾਮ ਸੀ ਪੰਜਾਬ ਦੇ ਵਿੱਚ, ਨਾਮੀ ਅਧਿਕਾਰੀਆਂ ਦੇ ਵਿੱਚ ਵੀ ਗੁਣੇ ਗਿਣੇ ਜਾਂਦੇ ਸੀ ਕਿ ਹਲੇ ਤੱਕ ਗਿਣਤੀ ਵੀ ਜਾਰੀ ਹੈ। ਤਕਰੀਬਨ ਡੇਢ ਕਿਲੋ ਸੋਨੇ ਦੇ ਜਿਹੜੇ ਗਹਿਣੇ ਨੇ ਉਹਨਾਂ ਦੇ ਘਰੋਂ ਬਰਾਮਦ ਕੀਤੇ ਗਏ ਨੇ, ਜਿਸ ਦੀ ਤਸਵੀਰ ਸਾਹਮਣੇ ਆਈ ਆ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਾਇਦਾਦਾਂ ਸੰਪਤੀਆਂ ਦੇ ਨਾਲ ਜਿਹੜੇ ਜੁੜੇ ਹੋਏ ਉਹਨਾਂ ਦੇ ਡਾਕੂਮੈਂਟਸ ਨੇ ਉਹ ਸਾਹਮਣੇ ਆਏ ਨੇ। ਦੋ ਲਗਜ਼ਰੀ ਕਾਰਾਂ ਜਿਸ ਦੇ ਵਿੱਚ ਮਰਸੀਡੀਜ਼ ਅਤੇ ਆਡੀ ਦੀ ਚਾਬੀਆਂ, ਬਾਈ ਲਗਜ਼ਰੀਜ਼ ਘੜੀਆਂ, ਲੋਕਰਾਂ ਦੀਆਂ ਚਾਬੀਆਂ, ਚਾਲੀ ਲੀਟਰ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ, ਹਥਿਆਰ ਨੇ ਜਿਸ ਦੇ ਵਿੱਚ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਅੱਠ ਲੱਖ ਦੀ ਰਿਸ਼ਵਤ ਮੰਗਣ ਦੇ ਮਾਮਲੇ ਦੇ ਵਿੱਚ ਪੰਜ ਲੱਖ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਸੀਬੀਆਈ ਨੇ ਜਿਹੜਾ DIG Ropar range Harcharan Singh Bhullar ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਜੋ ਕੁਝ ਬਰਾਮਦ ਹੋਇਆ ਹਰ ਇੱਕ ਵਿਅਕਤੀ ਇਸ ਨੂੰ ਸੁਣ ਕੇ ਹੈਰਾਨ ਹੋ ਰਿਹਾ। ਹਾਲਾਂਕਿ ਅੱਜ ਸੀਬੀਆਈ ਦੇ ਵੱਲੋਂ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਮੈਡੀਕਲ ਕਰਾਇਆ ਗਿਆ ਤੇ ਅੱਜ ਸੀਬੀਆਈ ਕੋਰਟ ਦੇ ਵਿੱਚ ਕੁਝ ਸਮੇਂ ਦੇ ਵਿੱਚ ਪੇਸ਼ ਕੀਤਾ ਜਾਣਾ, ਤਾਂ ਫਿਰ ਦੇਖਿਆ ਜਾਂਦਾ ਕਿ ਕੋਰਟ ਦੇ ਵੱਲੋਂ ਕਿਸ ਤਰੀਕੇ ਦਾ ਫੈਸਲਾ ਸੁਣਾਇਆ ਜਾਂਦਾ ਜਾਂ ਫਿਰ ਰਿਮਾਂਡ ਮਿਲਦਾ, ਇਹ ਆਉਣ ਵਾਲੇ ਕੁਝ ਕੁ ਘੰਟਿਆਂ ਦੇ ਵਿੱਚ ਤੈਅ ਹੋ ਜਾਵੇਗਾ। ਪਰ ਜੋ ਕੁਝ ਹੁਣ ਤੱਕ ਬਰਾਮਦ ਹੋਇਆ ਬਹੁਤ ਵੱਡੇ ਖੁਲਾਸੇ ਹੋਏ ਨੇ ਤੇ ਨਾਲ ਖਬਰ ਇਹ ਵੀ ਆ ਸੂਤਰਾਂ ਹਵਾਲੇ ਤੋਂ ਕਿ ਹਾਲੇ ਤੱਕ ਨੋਟਾਂ ਦੀ ਜਿਹੜੀ ਨਕਦੀ ਦੀ ਗਿਣਤੀ ਆ ਉਹ ਜਾਰੀ ਹੈ।